ਇੱਥੇ ਦੇਖਦੇ ਆ ਟਰੈਕਟਰ, ਜਿਹੜਾ ਮਰਜ਼ੀ ਟਰੈਕਟਰ ਲੈ ਜਾਓ ਉੱਥੋਂ। ਉੱਚਾ ਮਾਡਲ ਆ, ਸਾਰੇ ਟਰੈਕਟਰ ਪੂਰੇ ਨਵੇਂ। ਹਾਂ, ਇੱਧਰ ਵਿੱਚ ਪੁਰਾਣੇ ਵੀ ਖੜੇ ਆ, ਨਹੀਂ ਤਾਂ ਟਰੈਕਟਰ ਸਾਰੇ ਉੱਚਾ ਮਾਡਲ ਹੀ ਆ ਇਹਨਾਂ ਕੋਲੇ। ਨੰਬਰ ਨੰਬਰ ਇਹਨਾਂ ਦਾ ਹੈਗਾ ਅਠਾਨਵੇਂ ਇੱਕ ਇਕਤਾਲੀ ਚੌਦਾਂ ਪੰਜ ਗਿਆਰਾਂ। ਟਰੈਕਟਰ ਬਹੁਤ ਨਵੇਂ ਖੜੇ ਸਾਰੇ। ਆ ਚੁਰੰਜਾ ਜ਼ੀਰੋ ਪੰਜ ਖੜਾ, ਇੱਕੀ ਮਾਡਲ ਆ, ਗਿਆਰਾਂ ਲੱਖ ਤੇ ਪੈਂਤੀ ਹਜ਼ਾਰ ਰੁਪਈਆ ਰੇਟ ਆ ਇਹਦਾ। ਪੂਰਾ ਨਵਾਂ ਟਰੈਕਟਰ ਆ, ਚਾਰੇ ਟਾਇਰ ਨਵੇਂ ਆ ਤੇ ਟਰੈਕਟਰ ਵੀ ਪੂਰਾ ਹੀ ਨਵਾਂ ਪਿਆ, ਬਹੁਤ ਘੱਟ ਚੱਲਿਆ ਵਾ। ਸੋਨਾਲੀਕਾ ਸੱਠ, ਇਹਦੇ ਵੀ ਚਾਰੇ ਟਾਇਰ ਨਵੇਂ ਆ, ਇਹ ਵੀ ਟਰੈਕਟਰ ਪੂਰਾ ਨਵਾਂ, ਇਹਦਾ ਮਾਡਲ ਨਹੀਂ ਲਿਖਿਆ ਉੱਤੇ। ਆ ਛੇ ਸੌ ਪੰਜ ਅਰਜਨ ਸਤਾਰਾਂ ਮਾਡਲ ਆ, ਪੰਜ ਲੱਖ ਤੇ ਪਚਾਸੀ ਹਜ਼ਾਰ ਰੁਪਈਆ ਰੇਟ ਆ ਇਹਦਾ। ਡੈਕ ਡੁੱਕ ਲੱਗਾ, ਛਤਰੀ ਲੱਗੀ ਆ, ਟਾਇਰ ਵੀ ਪੂਰੇ ਚੰਗੇ ਆ, ਚਾਰੇ ਟਾਇਰ ਪੂਰੇ ਚੰਗੇ ਆ, ਪੂਰਾ ਸਾਫ ਆ ਟਰੈਕਟਰ ਇਹ ਵੀ। ਅੱਠ ਸੌ ਪਚਵੰਜਾ ਚੌਦਾਂ ਮਾਡਲ ਆ, ਸਾਢੇ ਚਾਰ ਲੱਖ ਰੁਪਈਆ ਰੇਟ ਆ ਇਹਦਾ। ਟਾਇਰ ਹੈਗੇ ਅੱਧੇ ਕੁ ਇਹਦੇ। ਤੇ ਟਰੈਕਟਰ ਦਾ ਰੰਗ ਰੁੰਗ ਪੂਰਾ ਚੰਗਾ ਪਿਆ, ਪੂਰਾ ਸਾਫ ਪਿਆ ਟਰੈਕਟਰ। ਡਿਸਟਰੀਬਿਊਟਰ ਲੱਗਾ। ਫਾਰਮ ਟਰੱਕ ਸੱਠ ਦੋ ਮਾਡਲ, ਦੋ ਲੱਖ ਪੈਂਤੀ ਹਜ਼ਾਰ ਰੁਪਈਆ ਰੇਟ ਇਹਦਾ। ਮੂਹਰਲੇ ਟਾਇਰ ਨਵੇਂ ਆ, ਮਗਰਲੇ ਟਾਇਰ ਅੱਧੇ ਗਾ। ਟਰੈਕਟਰ ਇਹ ਵੀ ਪੂਰਾ ਸਾਫ ਆ। ਅੱਠ ਸੌ ਪਚਵੰਜਾ ਆ ਗਿਆ ਬਾਰਾਂ ਮਾਡਲ, ਅਠਾਰਾਂ ਮਾਡਲ, ਸਾਢੇ ਪੰਜ ਲੱਖ ਰੁਪਈਆ ਰੇਟ ਇਹਦਾ। ਟਾਇਰ ਪੂਰੇ ਚੰਗੇ ਪਏ ਹੈਗੇ, ਅੱਸੀ ਪੈਸੇ ਟਾਇਰ, ਮੂਹਰਲੇ ਟਾਇਰ ਵੀ ਪੂਰੇ ਚੰਗੇ ਆ, ਪੂਰਾ ਸਾਫ ਆ ਟਰੈਕਟਰ ਇਹ। ਜੌਂਡੀਅਰ ਪੰਜਾਹ ਪੰਜਾਹ ਡੀ ਆ, ਚੌਦਾਂ ਮਾਡਲ ਆ, ਸਾਢੇ ਚਾਰ ਲੱਖ ਰੁਪਈਆ ਰੇਟ ਇਹਦਾ। ਟਾਇਰ ਇਹਦੇ ਨਵੇਂ ਆ ਚਾਰੇ, ਪੂਰਾ ਸਾਫ ਆ ਟਰੈਕਟਰ।
ਛੱਤੀ ਦੀ ਆ, ਸੋਲਾਂ ਮਾਡਲ, ਸਾਢੇ ਪੰਜ ਲੱਖ ਰੁਪਈਆ ਰੇਟ ਇਹਦਾ। ਛਤਰੀ ਲੱਗੀ ਆ ਪੂਰੀ ਵਧੀਆ। ਟਾਇਰ ਵੀ ਹੈਗੇ ਅੱਸੀ ਪੈਸੇ, ਮੂਹਰਲੇ ਟਾਇਰ ਥੋੜ੍ਹੇ ਘੱਟ ਆ, ਮਗਰਲੇ ਟਾਇਰ ਹੈਗੇ ਅੱਸੀ ਪੈਸੇ। ਥ੍ਰੀ ਸਪੀਡ ਟਰੈਕਟਰ ਹੈ। ਦੋ ਸੌ ਪੈਂਹਠ, ਇਹਦੇ ਟਾਇਰ ਵੀ ਪੂਰੇ ਚੰਗੇ ਆ। ਇਹਦਾ ਮਾਡਲ ਹੈਗਾ ਨੌ, ਨੌ ਮਾਡਲ ਆ, ਰੇਟ ਦੋ ਪੰਤਾਲੀ ਲਿਖਿਆ, ਪਤਾ ਨਹੀਂ ਕਿੰਨਾ। ਟਰੈਕਟਰ ਵੀ ਸਾਫ਼ ਆ। ਸੱਤ ਸੌ ਪੈਂਤੀ ਆ, ਇਹਦੇ ਵੀ ਟਾਇਰ ਪੂਰੇ ਚੰਗੇ ਆ, ਮੂਹਰਲੇ ਟਾਇਰ ਤਾਂ ਨਵੇਂ ਆ, ਮਗਰਲੇ ਟਾਇਰ ਵੀ ਪੂਰੇ ਚੰਗੇ ਪਏ ਆ। ਪੰਜ ਮਾਡਲ ਆ ਇਹ, ਢਾਈ ਲੱਖ ਰੁਪਈਆ ਰੇਟ ਇਹਦਾ। ਪੂਰਾ ਸਾਫ਼ ਆ ਟਰੈਕਟਰ, ਸੁੱਕਾ ਪਿਆ ਜਮਾਂ। ਪ੍ਰੀਤ ਆ ਗਿਆ, ਇਹਦਾ ਮਾਡਲ ਨਹੀਂ ਲਿਖਿਆ। ਟਰੈਕਟਰ ਇਹ ਵੀ ਪੂਰਾ ਸਾਫ਼ ਆ, ਟਾਇਰ ਵੀ ਪੂਰੇ ਚੰਗੇ ਪਏ ਆ, ਸੱਤਰ ਪੈਸੇ ਟਾਇਰ ਹੈਗੇ ਆ। ਛਤਰੀ ਛੁਤਰੀ ਲੱਗੀ ਆ। ਅੱਠ ਸੌ ਪਚਵੰਜਾ, ਦੋ ਮਾਡਲ ਆ, ਦੋ ਲੱਖ ਪੰਤਾਲੀ ਹਜ਼ਾਰ ਰੁਪਈਆ ਰੇਟ ਇਹਦਾ। ਇਹਦੇ ਵੀ ਟਾਇਰ ਪੂਰੇ ਚੰਗੇ ਪਏ ਆ, ਅੱਧਿਓਂ ਜ਼ਿਆਦਾ ਟਾਇਰ ਆ। ਦੋ ਸੌ ਪਝੱਤਰ, ਤਰਾਨਵੇਂ ਮਾਡਲ, ਇੱਕ ਲੱਖ ਚਾਲੀ ਹਜ਼ਾਰ ਰੁਪਈਆ ਰੇਟ ਇਹਦਾ। ਟਾਇਰ ਇਹਦੇ ਹੈਗੇ ਸੱਠ ਪੈਸੇ ਮਗਰਲੇ, ਸੱਠ ਪੈਂਹਠ ਪੈਸੇ, ਮੂਹਰਲੇ ਟਾਇਰ ਘੱਟ ਆ ਥੋੜ੍ਹੇ ਜਿਹੇ। ਆ ਪੰਜ ਸੌ ਪਝੱਤਰ ਆ, ਸੱਤ ਮਾਡਲ ਆ, ਦੋ ਲੱਖ ਪਚਾਸੀ ਹਜ਼ਾਰ ਰੁਪਈਆ ਰੇਟ ਇਹਦਾ। ਟਾਇਰ ਇਹਦੇ ਪੂਰੇ ਚੰਗੇ, ਅੱਸੀ ਪਚਾਸੀ ਪੈਸੇ ਟਾਇਰ ਹੈਗੇ ਆ। ਛੇ ਸੌ ਪੰਜ ਆ, ਬਾਈ ਮਾਡਲ ਆ ਇਹ, ਛੇ ਲੱਖ ਸੱਠ ਹਜ਼ਾਰ ਰੁਪਈਆ ਰੇਟ ਆ। ਟਾਇਰ ਪੂਰੇ ਚੰਗੇ ਆ, ਟਰੈਕਟਰ ਪੂਰਾ ਨਵਾਂ, ਬਾਈ ਮਾਡਲ ਆ, ਪੂਰਾ ਸਾਫ। ਚਾਰ ਸੌ ਪਝੱਤਰ, ਦੋ ਮਾਡਲ, ਦੋ ਲੱਖ ਸਤਵੰਜਾ ਹਜ਼ਾਰ ਰੁਪਈਆ ਰੇਟ ਆ। ਇਹਦੇ ਵੀ ਟਾਇਰ ਪੂਰੇ ਚੰਗੇ ਆ, ਨਵਿਆਂ ਵਾਲੇ ਹਿਸਾਬ ਹੀ ਆ ਟਾਇਰ ਤਾਂ ਇਹਦੇ, ਨੱਬੇ ਪੈਸੇ ਟਾਇਰ। ਪੰਜ ਸੌ ਪਚਾਸੀ ਖੜਾ, ਅਠਾਨਵੇਂ ਮਾਡਲ, ਇੱਕ ਲੱਖ ਪਚਾਸੀ ਹਜ਼ਾਰ ਰੁਪਈਆ। ਟਾਇਰ ਇਹਦੇ ਅੱਧਿਓਂ ਘੱਟ ਆ, ਮੂਹਰਲੇ ਟਾਇਰ ਵੱਧ ਆ, ਮਗਰਲੇ ਟਾਇਰ ਅੱਧਿਓਂ ਘੱਟ ਆ। ਹੋਲੈਂਡ ਖੜਾ ਪੈਂਹਠ ਸੌ, ਪੰਦਰਾਂ ਮਾਡਲ, ਪੰਜ ਲੱਖ ਚਾਲੀ ਹਜ਼ਾਰ ਰੁਪਈਆ ਰੇਟ ਇਹਦਾ। ਇਹਦੇ ਵੀ ਟਾਇਰ ਹੈਗੇ ਆ ਸੱਤਰ ਪਝੱਤਰ ਪੈਸੇ, ਮੂਹਰਲੇ ਟਾਇਰ ਵੀ ਚੰਗੇ ਆ। ਛਤਰੀ ਲੱਗੀ ਬਹੁਤ ਵਧੀਆ, ਟਰੈਕਟਰ ਸਾਫ ਆ। ਸਵਰਾਜ ਨੌ ਸੌ ਉਣਹੱਤਰ, ਇੱਕੀ ਮਾਡਲ ਆ, ਸੱਤ ਲੱਖ ਪਚਾਨਵੇਂ ਹਜ਼ਾਰ ਰੁਪਈਆ ਰੇਟ ਇਹਦਾ। ਪੂਰਾ ਟਰੈਕਟਰ ਨਵਾਂ ਪਿਆ, ਟਾਇਰ ਜਮਾਂ ਨਵੇਂ, ਪੂਰਾ ਨਵਾਂ ਟਰੈਕਟਰ ਆ, ਬਹੁਤ ਘੱਟ ਚੱਲਿਆ ਗਿਆ। ਚਾਰ ਸੌ ਪਝੱਤਰ ਖੜਾ, ਦੋ ਹਜ਼ਾਰ ਮਾਡਲ ਆ, ਦੋ ਲੱਖ ਪੰਤਾਲੀ ਹਜ਼ਾਰ ਰੁਪਈਆ ਰੇਟ ਇਹਦਾ। ਟਾਇਰ ਅੱਧਿਓਂ ਜ਼ਿਆਦੇ ਇਹਦੇ।
ਆ ਨੋਵੋ ਸੱਤ ਸੌ ਪਚਵੰਜਾ ਫੋਰ ਬਾਈ ਫੋਰ, ਤੇਈ ਮਾਡਲ ਆ, ਬਾਰਾਂ ਲੱਖ ਤੇ ਚਾਲੀ ਹਜ਼ਾਰ ਰੁਪਈਆ ਰੇਟ ਇਹਦਾ। ਮੂਹਰੇ ਵੇਟ ਵੂਟ ਚੰਗੇ ਲੱਗੇ ਆ। ਟਰੈਕਟਰ ਪੂਰਾ ਨਵਾਂ, ਤੇਈ ਮਾਡਲ ਆ, ਜਮਾਂ ਹੀ ਨਵਾਂ ਪਿਆ। ਆ ਛੱਤੀ ਤੀਹ ਇੱਕੀ ਮਾਡਲ, ਸੱਤ ਲੱਖ ਪਚਾਨਵੇਂ ਹਜ਼ਾਰ ਰੁਪਈਆ ਰੇਟ ਇਹਦਾ। ਇਹ ਵੀ ਟਰੈਕਟਰ ਜਮਾਂ ਨਵਾਂ ਪਿਆ, ਟਾਇਰ ਵੀ ਨਵੇਂ ਆ ਚਾਰੇ, ਛਤਰੀ ਛੁਤਰੀ ਪੂਰੀ ਵਧੀਆ ਲੱਗੀ ਆ। ਬਹੁਤ ਘੱਟ ਚੱਲਿਆ ਟਰੈਕਟਰ ਆ ਵੀ, ਪੂਰਾ ਨਵਾਂ ਪਿਆ। ਰੰਗ ਰੁੰਗ ਜਮਾਂ ਪੂਰਾ ਓਕੇ ਆ। ਇੱਕੀ ਮਾਡਲ ਆ, ਜਮਾਂ ਸਾਫ਼ ਟਰੈਕਟਰ ਪਿਆ। ਆ ਸੋਲਾਂ ਮਾਡਲ ਆ, ਥ੍ਰੀ ਸਪੀਡ, ਚਾਰ ਲੱਖ ਪਚਾਨਵੇਂ ਹਜ਼ਾਰ ਰੁਪਈਆ ਰੇਟ ਇਹਦਾ। ਟਾਇਰ ਨਵੇਂ ਆ, ਚਾਰੇ ਟਾਇਰ ਨਵੇਂ ਆ। ਛੱਤੀ ਸੌ ਟੂ, ਛੱਤੀ ਸੌ ਟੂ ਆ ਇਹ। ਟਰੈਕਟਰ ਵੀ ਪੂਰਾ ਨਵਾਂ ਪਿਆ, ਪੂਰਾ ਸਾਫ਼। ਥ੍ਰੀ ਸਪੀਡ ਹੈ ਇਹ ਵੀ, ਥ੍ਰੀ ਸਪੀਡ ਟਰੈਕਟਰ ਆ। ਆ ਛੇ ਸੌ ਪਚਵੰਜਾ ਖੜਾ ਨੋਵੋ, ਵੀਹ ਮਾਡਲ ਆ, ਅੱਠ ਲੱਖ ਤੀਹ ਹਜ਼ਾਰ ਰੁਪਈਆ ਰੇਟ ਆ। ਵੇਟ ਲੱਗੇ ਹੋਏ ਆ ਮੂਹਰੇ, ਟਾਇਰ ਨਵੇਂ ਆ ਮੂਹਰਲੇ, ਮਗਰਲੇ ਟਾਇਰ ਵੀ ਪੂਰੇ ਚੰਗੇ ਆ। ਪੂਰਾ ਸਾਫ਼ ਆ ਟਰੈਕਟਰ ਵੀ, ਨਵਾਂ ਹੀ ਆ। ਛਤਰੀ ਵੀ ਲੱਗੀ ਆ ਨਵੀਂ। ਵੀਹ ਮਾਡਲ ਆ, ਬਹੁਤ ਘੱਟ ਚੱਲਿਆ ਵਾ ਟਰੈਕਟਰ ਇਹਦਾ, ਪੂਰਾ ਸਾਫ਼ ਆ। ਬਾਈ ਮਾਡਲ ਖੜਾ ਪੰਜ ਸੌ ਪਚਵੰਜਾ, ਛੇ ਲੱਖ ਪੱਚੀ ਹਜ਼ਾਰ ਰੁਪਈਆ ਰੇਟ ਇਹਦਾ। ਟਾਇਰ ਇਹਦੇ ਵੀ ਹੈਗੇ ਅੱਸੀ ਪੈਸੇ। ਜਮਾਂ ਨਵਾਂ ਟਰੈਕਟਰ ਆ ਵੀ, ਬਾਈ ਮਾਡਲ, ਮੂਹਰਲੇ ਟਾਇਰ ਵੀ ਪੂਰੇ ਚੰਗੇ ਆ। ਆ ਕਬੂਟਾ ਖੜਾ ਪਚਵੰਜਾ ਜ਼ੀਰੋ ਦੋ ਫੋਰ ਬਾਈ ਫੋਰ, ਵੇਟ ਵੂਟ ਲੱਗੇ ਆ ਮੂਹਰੇ। ਬਾਈ ਮਾਡਲ ਆ, ਨੌ ਲੱਖ ਤੀਹ ਹਜ਼ਾਰ ਰੁਪਈਆ ਰੇਟ ਇਹਦਾ। ਪੂਰਾ ਨਵਾਂ ਟਰੈਕਟਰ ਆ ਵੀ, ਸਾਫ਼, ਥੋੜ੍ਹਾ ਹੀ ਚੱਲਿਆ ਆ। ਇਹਨਾਂ ਕੋਲ ਟਰੈਕਟਰ ਸਾਰੇ ਨਵੇਂ ਹੀ ਹੁੰਦੇ, ਉੱਚਾ ਮਾਡਲ, ਪੂਰੇ ਸਾਫ਼ ਟਰੈਕਟਰ। ਆ ਫੋਰਡ ਖੜਾ ਛੱਤੀ ਸੌ ਬਾਨਵੇਂ ਮਾਡਲ, ਇੱਕ ਲੱਖ ਪੈਂਹਠ ਹਜ਼ਾਰ ਰੁਪਈਆ। ਟਾਇਰ ਇਹਦੇ ਅੱਧੇ ਗਾ। ਇਹ ਟਰੈਕਟਰ ਰੀਜਨਲ ਆ, ਰੰਗ ਰੁੰਗ ਨਾਲ ਦਾ ਹੀ ਆ, ਮਰਗਾਟ ਵੀ ਨਾਲ ਦੇ ਆ, ਰੀਜਨਲ ਪਿਆ। ਇੱਕੀ ਮਾਡਲ ਆ, ਚਾਰ ਲੱਖ ਦਸ ਹਜ਼ਾਰ ਰੁਪਈਆ, ਦੋ ਸੌ ਪੈਂਹਠ ਡੀ ਆਈ। ਇਹਦੇ ਵੀ ਟਾਇਰ ਪੂਰੇ ਚੰਗੇ ਪਏ ਆ, ਅੱਧਿਓਂ ਜ਼ਿਆਦਾ ਟਾਇਰ ਆ। ਟਰੈਕਟਰ ਪੂਰਾ ਨਵਾਂ ਹੈ ਵੀ, ਸਾਫ਼ ਆ। ਪੈਂਹਠ ਬਾਈ ਖੜਾ, ਸੱਤ ਮਾਡਲ, ਦੋ ਲੱਖ ਨੱਬੇ ਹਜ਼ਾਰ ਰੁਪਈਆ। ਟਾਇਰ ਇਹਦੇ ਘਸੇ ਆ।
ਆ ਛੇ ਸੌ ਪੰਜ ਖੜਾ ਡੀ I, ਉੱਨੀ ਮਾਡਲ, ਸਾਢੇ ਤਿੰਨ ਲੱਖ ਰੁਪਈਆ ਰੇਟ ਇਹਦਾ। ਛੇ ਸੌ ਪੰਜ, ਟਾਇਰ ਇਹਦੇ ਵੀ ਹੈਗੇ ਅੱਸੀ ਪੈਸੇ, ਮੂਹਰਲੇ ਟਾਇਰ ਘਸੇ ਵੇ ਆ, ਮਗਰਲੇ ਟਾਇਰ ਪੂਰੇ ਚੰਗੇ ਆ। ਸੋਨਾਲੀਕਾ ਸੱਠ ਖੜਾ ਆਰ ਐਕਸ, ਉੱਨੀ ਮਾਡਲ ਆ, ਪੰਜ ਲੱਖ ਸੱਠ ਹਜ਼ਾਰ ਰੁਪਈਆ ਰੇਟ ਇਹਦਾ। ਮਗਰਲੇ ਟਾਇਰ ਨਵੇਂ ਆ, ਮੂਹਰਲੇ ਟਾਇਰ ਵੀ ਪੂਰੇ ਚੰਗੇ ਆ। ਪੂਰਾ ਨਵਾਂ ਪਿਆ ਟਰੈਕਟਰ, ਵੇਟ ਬੂਟ ਲੱਗੇ ਵੇ ਆ, ਛਤਰੀ ਲੱਗੀ ਪੂਰੀ ਵਧੀਆ। ਫਾਰਮ ਟਰੈਕ ਸੱਠ ਸੱਤ ਮਾਡਲ, ਦੋ ਲੱਖ ਪੈਂਹਠ ਹਜ਼ਾਰ ਰੁਪਈਆ। ਇਹਦੇ ਵੀ ਟਾਇਰ ਹੈਗੇ ਅੱਧੇ ਕੁ। ਟਰੈਕਟਰ ਵੀ ਪੂਰਾ ਸਾਫ਼ ਆ, ਡੈਕ ਲੱਗਾ ਹੋਇਆ, ਪੂਰਾ ਸਾਫ਼ ਆ ਟਰੈਕਟਰ ਵੀ। ਪੈਂਤੀ ਬਾਈ ਇੱਕ ਮਾਡਲ, ਇੱਕ ਲੱਖ ਪੈਂਤੀ ਹਜ਼ਾਰ ਰੁਪਈਆ। ਟਾਇਰ ਹੈਗੇ ਅੱਧੇ ਕੁ, ਮੂਹਰਲੇ ਟਾਇਰ ਘਸੇ ਵੇ ਆ ਤੇ ਟਰੈਕਟਰ ਸਾਫ਼ ਆ, ਓਰੀਜਨਲ ਪਿਆ ਪੂਰਾ। ਤੇਈ ਮਾਡਲ ਆ, ਜਮਾਂ ਹੀ ਨਵਾਂ, ਸੱਤ ਲੱਖ ਪਚਾਨਵੇਂ ਹਜ਼ਾਰ ਰੁਪਈਆ। ਫਾਰਮ ਟਰੈਕ ਸੱਠ ਪਚਵੰਜਾ, ਟਾਇਰ ਟੂਰ ਵੀ ਚਾਰੇ ਨਵੇਂ ਆ ਤੇ ਟਰੈਕਟਰ ਜਮਾਂ ਨਵਾਂ, ਛਤਰੀ ਛੁਤਰੀ। ਤੇਈ ਮਾਡਲ ਆ, ਪੂਰਾ ਨਵਾਂ ਟਰੈਕਟਰ। ਸਾਰੇ ਟਰੈਕਟਰ ਹੀ ਨਵੇਂ ਇਹਨਾਂ ਕੋਲੇ, ਵਿੱਚ ਥੋੜ੍ਹੇ ਜਿਹੇ ਪੁਰਾਣੇ ਖੜ੍ਹੇ ਆ, ਬਾਕੀ ਟਰੈਕਟਰ ਤਾਂ ਨਾ ਪੂਰੀ ਚੰਗੀ ਹਾਲਤ ਵਾਲੇ ਆ। ਬਰਨਾਲਾ ਬਾਈਪਾਸ ਤੇ ਆ ਕਰਨੈਲ ਟਰੈਕਟਰ ਸੇਲਜ ਮੋਗੇ। ਹਰੇਕ ਟਰੈਕਟਰ ਖੜਾ ਇਹਨਾਂ ਕੋਲੇ, ਪੂਰਾ ਟੌਪ ਤੋਂ ਟੌਪ। ਪੁਰਾਣੇ ਵੀ ਖੜੇ ਆ, ਹਰੇਕ ਟਰੈਕਟਰ ਮਿਲ ਜਾਂਦਾ ਇੱਥੋਂ। ਨੌ ਸੌ ਉਣਹੱਤਰ ਜਮਾਂ ਨਵਾਂ ਖੜਾ, ਫਾਰਮ ਟਰੈਕ ਜਮਾਂ ਨਵਾਂ ਖੜਾ, ਸੱਠ ਪਚਵੰਜਾ। ਜੌਨ ਡੀਅਰ ਚੁਰੰਜਾ ਜ਼ੀਰੋ ਪੰਜ ਨਵਾਂ ਖੜਾ, ਸੋਨਾਲੀਕਾ। ਪੂਰੇ ਟਰੈਕਟਰ ਕਹੀਦਾ ਤੇਈ ਤੇਈ ਮਾਡਲ, ਬਾਈ ਬਾਈ ਮਾਡਲ, ਤੇਈ ਮਾਡਲ ਕਬੋਟਾ ਨਵਾਂ ਖੜਾ ਜਮਾਂ, ਪੂਰਾ ਸਾਫ ਟਰੈਕਟਰ। ਐਤਵਾਰ ਨੂੰ ਇੱਥੇ ਮੰਡੀ 'ਚ ਵੀ ਖੜਾਏ ਹੁੰਦੇ ਆ। ਬਾਕੀ ਇਹਨਾਂ ਦਾ ਨਿੱਤ ਹੀ ਹੁੰਦਾ ਇੱਥੇ ਖੁੱਲ੍ਹਾ, ਮੰਡੀ ਵਾਲਾ ਹਿਸਾਬ ਹੀ ਆ, ਮੰਡੀ ਜਾਣ ਦੀ ਲੋੜ ਹੀ ਨਹੀਂ, ਸਾਰੇ ਟਰੈਕਟਰ ਹੀ ਮਿਲ ਜਾਂਦੇ ਇੱਥੋਂ।